ਕਾਵਲ ਸਿੰਘ ਜੀ ਰਠਾਰ ਸਾਡੇ ਮਾਣ ਸਰਮਾਨ ਸਾਡੇ ਸਮੂਚੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ ਕਾਵਲ ਸਿੰਘ ਜੀ ਰਠਾਰ ਜਿਨ੍ਹਾਂ ਨੇ ਰਾਹੋਂ ਰੋਡ ਤੇ ਬਹੁਤ ਸਣੀਆਂ ਲੈਣਾ ਲਕੀਆਂ ਤੇ ਗਾਈਆਂ ਨੇ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਦੋਸਤੋ 32 ਪਿੰਡਾਂ ਦੀਆਂ ਸੜਕਾਂ ਜਿਹੜੀਆਂ ਮੇਰੇ ਪਿੰਡ ਨੂੰ ਆਉਂਦੀਆਂ ਬਹੁਤ ਖ਼ਸ਼ੀਦਾਂ ਨੂੰ ਮੈਂ ਰਾਹੋਂ ਰੋਡ ਵਾਸੀ ਜੋਤਿਆਲ ਤੋਂ ਲੈ ਕੇ ਗੜੀਆਂ ਟੋਕਣ ਦੇ ਪੁਲ ਤੱਕ 32 ਪਿੰਡਾਂ ਦੀਆਂ ਸੜਕਾਂ ਦਾ ਮੁੱਦਾ ਚੁੱਕਿਆ ਪਹਿਲਾਂ ਵੀ ਰਾਹੋਂ ਰੋਡ ਨੂੰ ਬਣਾ ਦੇ ਇੱਕ ਵਾਰ ਫੇਰ ਭਾਵੇਂ ਸਾਰਾ ਤੋੜ ਦੀ ਮੈਂ ਕਹਿਣਾ ਨਹੀਂ ਸੀ ਚਾਹੁੰਦਾ ਤੋ ਪਹਿਲਾਂ ਮੈਂ ਬੁਲਾਟੀ ਰਿਹਾ ਬਾਕੀ ਬਾਅਦ ਆਇਆ ਪਰ ਅਸੀਂ ਹੱਕ ਸੱਚ ਦੀ ਖਾਤਰ ਲੜਦੇ ਆਏ ਆ ਵੀਰੇ ਆਪਣੇ ਹੱਕਾਂ ਦੀ ਖਾਤਰ ਅਸੀਂ ਆਪਣੇ ਜੋ ਮੰਗਾ ਸੀਗੇ ਇਲਾਕੇ ਦੀ ਉਹਦੇ ਵਾਸਤੇ ਐਮ ਐਲ ਏ ਬਣਾਏ ਸੀਗੇ ਜਦੋਂ ਸਾਡੀਆਂ ਮੰਗਾ ਨਹੀਂ ਪੂਰੀਆਂ ਹੋ ਰਹੀਆਂ ਤਾਂ ਉਹਨਾਂ ਦੇ ਵਰਕਰਾਂ ਨੂੰ ਬੋਲਣਾ ਪੈ ਰਿਹਾ ਅਸੀਂ ਪੈਰਾਂ ਦੇ ਵਿੱਚ ਝੁਗੜਾਲੇ ਬੰਦੇ ਨਹੀਂ ਹੈਗੇ ਹਰ ਵੇਲੇ ਉਹਨਾਂ ਦੇ ਮਗਰਮਾਰ ਲੱਗੇ ਰਹੀਏ ਤੋ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਮਾਰਾ ਚੰਗਾ ਲੱਗਿਆ ਵੀਰੇ ਮੈਂ ਆਪਣੇ ਇਲਾਕੇ ਲਈ ਆਪਣੇ ਪਿੰਡ ਨੂੰ ਕਰ ਲਈ ਸਾਡੇ ਇਲਾਕੇ ਦਾ ਸੁਧਾਰ ਨਹੀਂ ਹੁੰਦਾ ਸਾਡੇ ਪਿੰਡਾਂ ਦੀਆਂ ਸੜਕਾਂ ਨਹੀਂ ਬਣਦੀਆਂ ਸਾਡੇ ਪਿੰਡਾਂ ਦੇ ਵਿੱਚ ਹਸਪਤਾਲ ਨਹੀਂ ਬਣਦੇ ਸਾਡੇ ਪਿੰਡਾਂ ਦੇ ਵਿੱਚ ਖਿਡਾਰੀਆਂ ਨੂੰ ਬਣਦਾ ਹੋਇਆ ਮਾਨ ਸਨਮਾਨ ਨਹੀਂ ਮਿਲਦਾ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਆਪਣੇ ਜਿੰਨੇ ਵੀ ਇਲਾਕਿਆਂ ਦੇ ਵਿੱਚੋਂ ਤੁਹਾਨੂੰ ਵੋਟ ਪਈ ਜਾਓ ਇੱਕ ਇੱਕ ਵੋਟ ਦਾ ਮੁੱਲ ਤਾਰ ਦੋ ਤੁਸੀਂ ਸੋ ਇਹਨਾਂ ਨੂੰ ਕੁਝ ਕਹਿੰਦਾ ਕਿ ਨਾ ਜੱਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ